ਤੁਹਾਨੂੰ ਪਹਿਲਾਂ।
Thank you ਬਾਈ।
ਸੋ ਤੁਸੀਂ ਜਦੋਂ ਵੀ ਗੱਲ ਕੀਤੀ ਆਪਾਂ ਕਰੀਏ, ਥੋੜਾ ਨੇੜੇ ਰੱਖਿਓ ਬਸ।
ਠੀਕ ਹੈ।
ਹਾਂਜੀ, ਤੁਸੀਂ ਵੈਸੇ ਬੁਲਾਰੇ ਵਧੀਆ ਹੋ, ਤੁਹਾਨੂੰ ਦੱਸਣ ਦੀ ਲੋੜ ਨਹੀਂ। ਸੋ ਜਦੋਂ ਵੀ ਤੁਸੀਂ ਗੱਲ ਕੀਤੀ ਜਾਂ ਪੰਜਾਬ ਦੀ ਗੱਲ ਕੀਤੀ ਆ, ਮਤਲਬ ਵਧੀਆ ਸਬਜੈਕਟ ਚੂਜ਼ ਕੀਤੇ ਹਮੇਸ਼ਾ, ਚਾਹੇ ਫਿਲਮਾਂ 'ਚ ਗੱਲ ਕਰੀਏ ਜਾਂ ਕਿਤਾਬਾਂ 'ਚ ਗੱਲ ਕਰੀਏ। ਤੇ ਇਹ ਫਿਲਮ ਦਾ ਸਬਜੈਕਟ ਜਿਵੇਂ ਭਾਜੀ ਨੇ ਦੱਸਿਆ ਰੋਮਾਂਟਿਕ ਜੌਨਰ ਹੋਣ ਵਾਲਾ, ਇਹ ਖਿਆਲ ਕਿਵੇਂ ਆਇਆ ਮਨ ਦੇ ਵਿੱਚ ਵੀ ਰੋਮਾਂਟਿਕ ਫਿਲਮ ਬਣਾਉਣੀ ਆ, ਉਹ ਵੀ ਸਭ ਤੋਂ ਸ਼ਰਮੀਲੇ ਹੀਰੋ ਨੂੰ ਲੈ ਕੇ?
ਨਹੀਂ, ਬੰਦਾ ਸ਼ਰਮੀਲਾ ਨਹੀਂ ਹੈਗਾ, ਇਹ ਹੌਲੀ ਹੌਲੀ ਖੁੱਲਦਾ, ਖੁੱਲ ਜਾਣਾ ਬਸ, ਫੇਰ ਤਾਂ ਮੈਨੂੰ ਲੱਗਦਾ ਰੋਕਣਾ ਪੈਂਦਾ। ਇਹਨੇ ਬਹੁਤ ਸੋਹਣਾ ਕਿਰਦਾਰ ਕਰਨਾ ਹੈ। ਇਹ ਨਾ ਜਿਹੜੀ ਕਹਾਣੀ ਸੀ, ਮੈਨੂੰ ਲੱਗਦਾ ਉਹ ਫਿੱਟ ਹੀ ਇਹਦੇ ਤੇ ਪੈਂਦੀ ਸੀ, ਹਨਾ, ਇਹਦੇ ਸੁਭਾਅ ਤੇ ਇਹਦੀਆਂ ਆਦਤਾਂ ਤੇ, ਤਾਂ ਇਹੀ ਉਹਦੇ ਨਾਲ ਮੈਨੂੰ ਲੱਗਦਾ ਇਨਸਾਫ ਕਰ ਸਕਦਾ ਸੀ ਐਜ ਏ ਐਕਟਰ ਲਓ ਸਰ। ਤੇ ਬਾਕੀ ਸਿਮਰ ਬਾਈ ਨਾਲ ਮੇਰਾ ਇੱਕ ਚੰਗਾ ਤਜਰਬਾ ਮੈਨੂੰ ਲੱਗਦਾ ਹੋਣਾ ਸ਼ੁਰੂ ਹੋ ਗਿਆ। ਮੇਰੇ ਆਪ ਦਾ ਮਨ ਸੀ, ਡਾਇਰੈਕਟਰ ਦੀ ਫਿਲਮ ਹੁੰਦੀ ਹੈ ਰਾਈਟਰ ਤੋਂ ਬਾਅਦ ਜਦੋਂ ਜਿਹਨੇ ਦਿਖਾਉਣਾ ਸਾਰਾ ਕੁਝ। ਜੇ ਮੈਂ ਹੁਣ ਇਹਨੂੰ ਕਿਤਾਬ 'ਚ ਲਿਖਦਾ ਤਾਂ ਮੈਂ ਮੈਨੂੰ ਲੱਗਦਾ ਵੀ ਆਪਦੀ ਕਹਾਣੀ ਨਾਲ ਲੋਕਾਂ ਨੂੰ ਰਵਾ ਵੀ ਲੈਂਦਾ, ਹਸਾ ਵੀ ਲੈਂਦਾ। ਤੇ ਹੁਣ ਬਾਈ ਦੀ ਜ਼ਿੰਮੇਵਾਰੀ ਹੈ ਤੇ ਮੈਨੂੰ ਇਹਨਾਂ ਤੇ ਭਰੋਸਾ ਹਜ਼ਾਰ ਪਰਸੈਂਟ ਆ ਵੀ ਇਹਨਾਂ ਨੇ ਬਹੁਤ ਬਿਹਤਰ ਉਸ ਫਿਲਮ ਨੂੰ ਬਣਾ ਦੇਣਾ। ਤਾਂ ਮੈਨੂੰ ਫਿਕਰ ਘੱਟ ਆ ਕਹਾਣੀ ਦਾ। ਬਾਈ ਹੁਣੀ ਹੈਗੇ ਨੇ, ਸਾਰੀ ਟੀਮ ਚੰਗੀ ਹੈ, ਤਾਂ ਆਸ ਕਰਦੇ ਹਾਂ ਤੁਹਾਨੂੰ ਪਸੰਦ ਆਊਗੀ।
ਕਿਆ ਬਾਤ ਹੈ ਬਈ, ਸਾਨੂੰ ਵੀ ਇਹ ਉਮੀਦ ਆ ਕਿ ਇਸ ਫਿਲਮ ਨੂੰ ਤੁਸੀਂ ਕਮਾਲ ਦਾ ਲਿਖਿਆ ਹੋਊਗਾ ਤੇ ਉਨੀ ਕਮਾਲ ਦੀ ਫਿਲਮ ਇਹ ਸਕਰੀਨ ਤੇ ਹੋਊਗੀ। ਪੂਰੀ ਜ਼ੋਰਦਾਰ ਤਾੜੀਆਂ ਪਲੀਜ਼ ਐਵਰੀਵਨ। ਸੋ ਮਾਈਕ ਹੈਂਡ ਓਵਰ ਕਰੀਏ ਗੁਲਾਬ ਸਿੱਧੂ ਬਾਈ ਨੂੰ। ਗੁਲਾਬ ਵੀ ਪਹਿਲਾਂ ਦੱਸੋ ਕਿਵੇਂ ਦਾ ਫੀਲ ਹੋ ਰਿਹਾ ਹੁਣ? ਡੈਬਿਊ ਗਾਣੇ 'ਚ ਤੁਸੀਂ ਦਿਲ ਜਿੱਤ ਲਏ ਸਾਰਿਆਂ ਦੇ, ਫਿਲਮ ਦੇ ਵਿੱਚ ਜਦੋਂ ਲਿਖਿਆ ਹੋਣਾ ਇੰਟਰੋਡਿਊਸਿੰਗ ਗੁਲਾਬ ਸਿੱਧੂ ਸਕਰੀਨ ਤੇ, ਕੀ ਚੱਲ ਰਿਹਾ ਮਨ ਦੇ ਵਿੱਚ ਇਸ ਟਾਈਮ?
ਬਹੁਤ ਵਧੀਆ ਫੀਲ ਹੋ ਰਿਹਾ ਬਾਈ, ਮੈਂ ਜ਼ਿਆਦਾ ਉੱਚੀ ਨਹੀਂ ਬੋਲਦਾ।
ਨਹੀਂ ਬਈ, ਤੁਹਾਡਾ ਗਲਾ ਜ਼ਿਆਦਾ ਖੁੱਲਿਆ ਹੋਇਆ ਨਾ, ਤੁਸੀਂ ਫਿਰ ਗਾਉਣੇ ਹਾਈ ਸਕੇਲ ਤੇ ਹੋ।
ਅੱਛਾ, ਨਹੀਂ, ਵਧੀਆ ਫੀਲ ਹੋ ਰਿਹਾ ਜੀ। ਤੇ ਸਭ ਤੋਂ ਪਹਿਲੀ ਗੱਲ ਵੀ ਆਪਾਂ ਕਿਸੇ ਨੂੰ ਤਾੜੀ ਮਾਰਨ ਨੂੰ ਨਾ ਹੀ ਕਹੀਏ, ਕਿਉਂਕਿ ਸਾਰੇ ਬੰਦੇ ਬਿਜ਼ੀ ਆ, ਕਿਸੇ ਦੇ ਹੱਥ 'ਚ ਫੋਨ ਹੈ, ਕਿਸੇ ਕੋਈ ਕੈਮਰਾ ਚਲਾ ਰਿਹਾ। ਤੇ ਬਾਕੀ ਸਾਰੀ ਟੀਮ ਵਧੀਆ ਜੀ, ਤੇ ਸਪੈਸ਼ਲੀ ਬਾਈ ਹਰਦੀਪ ਹੋਣਾ ਦਾ ਬਹੁਤ thank you, ਜਿਨ੍ਹਾਂ ਨੇ ਮਤਲਬ ਅਸੀਂ ਗਿੱਲ ਬਾਈ ਨੇ ਕਹਾਣੀ ਸੁਣਾਈ ਤੇ ਅਸੀਂ ਉਸੇ ਦਿਨ ਹੀ ਕਿਹਾ ਵੀ ਆਪਾਂ ਫਿਲਮ ਬਣਾਵਾਂਗੇ, ਤੇ ਫਿਰ ਹਰਦੀਪ ਬਾਈ ਨੇ ਤੇ ਫਿਰ ਸਾਡੇ ਉਸਤਾਦ ਜੀ ਤੇ ਫਿਰ ਮੈਮ ਆ ਗਏ, ਸਾਰਿਆਂ ਦਾ ਬਹੁਤ thank you. Gold boy ਬਾਈ ਤੇ ਆ ਜੀ ਖਾਨ ਮੈਨੂੰ ਐਕਟਿੰਗ ਦੀਆਂ ਕਲਾਸਾਂ ਦੇ ਰਿਹਾ ਅੱਜ ਕੱਲ੍ਹ, ਤੇ ਬਹੁਤ thank you ਜੀ ਸਾਰੀ ਟੀਮ ਦਾ। ਵਧੀਆ, ਬਹੁਤ ਮੇਰੇ ਲਈ ਮਤਲਬ ਬਹੁਤ ਵੱਡੀ ਗੱਲ ਹੈ ਜੀ ਵੀ ਇਹ ਚੀਜ਼ਾਂ ਕਦੇ ਸੋਚੀਆਂ ਨਹੀਂ ਸੀ, ਜਿਹੜੀਆਂ ਜਿਹੜੀਆਂ ਚੀਜ਼ਾਂ ਪਰਮਾਤਮਾ ਦੇਈ ਜਾਂਦਾ, ਵਾਹਿਗੁਰੂ ਦਾ ਬਹੁਤ ਸ਼ੁਕਰ ਹੈ।
ਬਈ ਜਿਵੇਂ ਆਪਾਂ ਗੱਲ ਕਰੀਏ, ਜੀ ਖਾਨ ਬਾਈ ਨੇ ਨਾ ਕਿਹਾ ਸੀ ਜਦੋਂ ਬਾਈ ਦੀ ਫਿਲਮ ਆਈ ਸੀ, ਬਾਈ ਦੇ ਬਾਈ ਦੀ ਇੱਕ ਲਾਈਨ ਸੀ ਵੀ ਤੁਹਾਡੇ ਬਾਈ ਤੁਸੀਂ ਕੀ ਬੋਲਦੇ ਸੀ ਵੀ ਤੁਹਾਡੇ ਦਸਵੀਂ ਫੇਲ ਪੁੱਤ ਦੀ ਫਿਲਮ ਆ ਰਹੀ ਹੈ, ਹਨਾ? ਤੁਸੀਂ ਇਹ ਬੋਲਿਆ ਸੀਗਾ ਤੇ ਉਹ ਫਿਲਮ ਵੀ ਕਮਾਲ ਦੀ ਸੀ ਬਾਈ, ਤੁਹਾਨੂੰ ਐਕਟਿੰਗ ਵੀ ਸਿੱਖ ਰਹੇ ਹੋ ਉਹਨਾਂ ਤੋਂ ਤੁਸੀਂ। ਤੇ ਇਸ ਫਿਲਮ 'ਚ ਬਾਈ ਨੇ ਕੁਝ ਕਿਹਾ ਵੀ ਗੁਲਾਬ ਹੁਣ ਤਾਂ ਬਸ?
ਇਹ ਮੈਨੂੰ ਮਤਲਬ ਜਿੰਨੇ ਮੇਰਾ ਵੀ ਜੀ ਖਾਨ ਮਿਲਦਾ, ਮੈਨੂੰ ਪਤਾ ਗੱਡੀ 'ਚ ਬਿਠਾ ਕੇ, ਗੁਲਾਬ ਐਕਟਰ ਨਹੀਂ ਬਣਨਾ, ਨੈਚੁਰਲ ਰਹਿਣਾ ਹੈ। ਜਿਵੇਂ ਹੁਣ ਨਾਰਮਲ ਗੱਲ ਹੈ, ਜਿਵੇਂ ਹੁਣ ਤੂੰ ਮੈਨੂੰ ਪੁੱਛੇ ਵੀ ਤੂੰ ਕਿੱਥੇ ਗਿਆ ਸੀ, ਐ ਨਹੀਂ ਕਹਿਣਾ ਫਿਲਮੀ ਅੰਦਾਜ਼ 'ਚ, ਤੂੰ ਐ ਕਹਿਣਾ ਵੀ ਹਾਂ ਕਿੱਥੇ ਗਿਆ ਸੀ, ਜਿਵੇਂ ਨਾਰਮਲ। ਫਿਰ ਬਾਕੀ ਚਲੋ ਭਰਾ ਹੈਗਾ ਤੇ ਭਰਾ ਦੀ ਫਿਲਮ ਬਹੁਤ ਵਧੀਆ ਗਈ, ਸੀਨੀਅਰ ਆਰਟਿਸਟ ਆ।
ਕੀ ਬਾਤ ਹੈ ਬਾਈ, thank you so much ਜੀ, thank you.
Thank you ਵੱਡੇ ਭਾਈ, ਬਹੁਤ thank you.
ਕੀ ਬਾਤ ਹੈ। ਹੁਣ ਆਪਾਂ ਮਾਈਕ ਇੱਧਰ ਪਾਸ ਕਰੀਏ ਜੈਸਮਿਨ ਕੋਲ। Jasmine, welcome to Punjab. ਇਹ ਮੈਨੂੰ ਲੱਗਦਾ ਹੁਣ ਕਹਿਣ ਦੀ ਲੋੜ ਨਹੀਂ, ਤੁਸੀਂ ਤੁਸੀਂ ਪੰਜਾਬੀ ਹੋ, ਹੈ ਨਾ? ਤੇ ਐ ਲੱਗਦਾ ਹੁਣ ਜਦੋਂ ਬੰਬੇ ਜਾਂਦੇ ਉਦੋਂ ਕਹੀਏ Jasmine welcome to Bombay, Bombay ਵਾਲੇ ਇਹ ਕਹਿੰਦੇ ਹੋਣੇ, ਹੈ ਨਾ? ਸੋ ਜੈਸਮਿਨ, ਕਿਵੇਂ ਦਾ ਲੱਗ ਰਿਹਾ ਇਸ ਫਿਲਮ the on board ਆ ਕੇ ਸਾਰੀ ਟੀਮ ਦੇ ਨਾਲ?
ਸਤਿ ਸ਼੍ਰੀ ਅਕਾਲ ਅਹ ਸਾਰਿਆਂ ਨੂੰ। ਪਹਿਲਾਂ ਤਾਂ thank you ਇੱਥੇ ਆਉਣ ਲਈ, because ਮੈਂ ਜਦ ਵੀ ਪੰਜਾਬ ਆਉਂਦੀ ਹਾਂ, ਮੈਨੂੰ ਇੰਨਾ ਪਿਆਰ ਮਿਲਦਾ ਹੈ, ਮੇਰਾ ਜੀ ਕਰਦਾ ਮੈਂ ਇੱਥੇ ਹੀ ਰਹਾਂ। ਐਂਡ ਜਦ ਸਿਮਰਜੀਤ ਸਰ ਨੇ ਮੈਨੂੰ ਸਟੋਰੀ ਨਰੇਟ ਕੀਤੀ, ਮੈਂ ਆਪਣੇ ਲਾਸਟ ਇੰਟਰਵਿਊਜ਼ ਦੇ ਵਿੱਚ ਵੀ ਕਿਹਾ ਸੀ, ਮੈਨੂੰ ਲਵ ਸਟੋਰੀ ਔਰ ਵੂਮਨ ਸੈਂਟਰਿਕ ਫਿਲਮ ਕਰਨ ਦਾ ਬਹੁਤ ਜੀ ਆ ਐਂਡ ਉਹੀ ਆਈ। ਐਂਡ then ਜਦ ਮੈਂ ਗੁਲਾਬ ਦਾ ਨਾਂ ਸੁਣਿਆ, ਮੈਨੂੰ ਲੱਗਾ ਫੁੱਲਾਂ ਦਾ ਗੁਲਦਸਤਾ ਆ ਜਾਊਗਾ ਜੈਸਮਿਨ ਤੇ ਗੁਲਾਬ ਨਾਲ। And it's a beautiful, fresh, young love story. ਮੈਨੂੰ ਲੱਗਦਾ ਉਹ ਜਨਰ ਨਾ ਇੰਨਾ ਐਕਸਪਲੋਰਡ ਨਹੀਂ ਹੈ ਪੰਜਾਬ 'ਚ, so for that reason I was really interested and I hope we all make a good film. ਸਾਰੇ ਬਹੁਤ ਹੀ ਸਵੀਟ ਨੇ and I hope it will be a beautiful journey. We need your blessings and love. Thank you.
Thank you so much Jasmine, thank you so much. So ਹੁਣ ਮਾਈਕ ਇੱਧਰ ਪਾਸ ਕਰੀਏ ਸਾਡੇ ਪ੍ਰੋਡਿਊਸਰ ਹਰਦੀਪ ਬਾਈ ਹੁਣਾਂ ਨੂੰ।